ਸਵਾਗਤ ਹੈ ਤੁਹਾਡਾ ਸਾਡੇ YouTube channel Sunita kitchen vlog ਵਿੱਚ। ਲੋ ਜੀ, ਅਸੀਂ ਅੱਜ ਲੈ ਕੇ ਆਏ ਨਵੀਂ recipe. ਅਸੀਂ ਬਣਾਵਾਂਗੇ ਜੀ ਅੰਬ ਦੀ ਚੱਟਣੀ। ਤੇ ਚਲੋ ਤੁਹਾਨੂੰ ਬਣਾ ਕੇ ਦੱਸਦੇ ਹਾਂ ਜੀ ਕਿੱਦਾਂ ਬਣਦੀ ਹੈ ਚੱਟਣੀ। ਲੋ ਜੀ, ਅਸੀਂ ਅੱਜ ਬਣਾਉਣ ਲੱਗੇ ਹਾਂ ਅੰਬ ਦੀ ਚੱਟਣੀ। ਸਾਡੇ ਕੋਲ ਇੱਕ ਕੱਚਾ ਅੰਬ ਆ ਜੀ, ਹਰੀਆਂ ਮਿਰਚਾਂ ਆ ਤੇ ਕੁਛ ਪਿਆਜ਼ ਆ ਅਸੀਂ ਰੱਖਿਓ ਛਿੱਲ ਕੇ, ਤੇ ਹਰਾ pudina ਆ। ਗਰਮੀਆਂ ਦੀ ਇਹ ਸਪੈਸ਼ਲ recipe ਆ ਤੇ ਹਰ ਇੱਕ ਕੋਈ ਖਾਣਾ ਇਹਨੂੰ ਪਸੰਦ ਕਰਦਾ ਆ। ਲੋ ਜੀ, ਹੁਣ ਅਸੀਂ ਇਹਨੂੰ ਛਿੱਲਾਂਗੇ। ਤੇ ਵਾਲ ਆ ਗਏ ਵਾ। ਤੇ ਅਸੀਂ ਇਹਨੂੰ ਪੰਜਾਬੀਆਂ ਦੀ ਜੀ ਸਪੈਸ਼ਲ ਡਿਸ਼ ਵਾ ਇਹ ਚੱਟਣੀ। ਲਓ ਜੀ, ਇਹ ਨਿਕਲ ਗਈ ਹੁਣ ਗੁਟਕੀ, ਇਹ ਨਹੀਂ ਪਾਵਾਂਗੇ। ਤੇ ਹੁਣ ਇਹਦੇ ਵਿੱਚ ਕੱਟਾਂਗੇ ਅਸੀਂ ਪਿਆਜ਼। ਲਓ ਜੀ, ਤੁਸੀਂ ਇਹ 'ਚ ਅਨਾਰਦਾਨਾ ਵੀ ਡਾਲ ਸਕਦੇ ਆ। ਲਓ ਜੀ, ਅਸੀਂ ਸਭ ਕੁਝ ਤਿਆਰ ਕੱਟ ਕੇ ਕਰ ਲਿਆ ਆ। ਤੇ ਇਹ ਸਾਡੀ ਹਰੀ ਮਿਰਚ ਆ, ਪਿਆਜ਼ ਆ, ਕੱਚਾ ਅੰਬ ਆ ਤੇ pudina ਆ ਜੀ। ਇਹਦੇ ਵਿੱਚ ਪਾਵਾਂਗੇ ਵਿੱਚ ਪਾਵਾਂਗੇ ਨਮਕ, ਥੋੜ੍ਹੀ ਜਿਹੀ ਚੀਨੀ, ਅੱਧੀ ਚਮਚੀ ਪਾਵਾਂਗੇ ਅਸੀਂ ਨਮਕ ਦੀ।